ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਡੀਓ ਦੇ ਸ਼ੁਰੂਆਤ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਵੀਡੀਓ ਸਾਡੀ ਜੋ ਰਵੇਗੀ, ਘੋੜੀਆਂ ਦੇ ਗਰਮੀਆਂ ਦੇ ਡਾਈਟ ਪਲਾਨ ਬਾਰੇ ਰਵੇਗੀ। ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ। ਜੋ ਵੀ ਨਵੇਂ ਘੋੜ ਪ੍ਰੇਮੀ ਤੇ ਹੋਰ ਕਿਸਾਨ ਭਰਾ ਜਿਨ੍ਹਾਂ ਨੇ ਪਹਿਲੀ ਵਾਰ ਜਾਨਵਰ ਖਰੀਦੇ ਨੂੰ 2-4 ਮਹੀਨੇ ਹੋਏ ਆ ਤੇ ਉਹਨਾਂ ਦੀ ਪਹਿਲੀ ਗਰਮੀ ਆ, ਤੇ ਆਸ ਕਰਦੇ ਆ ਕਿ ਸਾਡੀ ਵੀਡੀਓ ਤੋਂ ਤੁਹਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲੇਗਾ। ਬਾਕੀ ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਮੀਦ ਕਰਦੇ ਹਾਂ ਕਿ ਸਾਡੀ ਸਾਰੀਆਂ ਵੀਡੀਓ ਨਾਲ ਤੁਹਾਡਾ ਪਿਆਰ ਬਣਿਆ ਰਵੇ। ਜੋ ਵੀ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਜੋ ਤੁਹਾਨੂੰ ਗਰਮੀਆਂ ਦੇ ਡਾਈਟ ਪਲਾਨ ਦੇ ਬਾਰੇ ਸਾਰਾ ਕੁਝ ਦੱਸਦੇ ਹਾਂ। ਤੇ ਸੱਜਣੋ, ਜੋ ਵੀ ਕਿਸਾਨ ਭਰਾ ਨਵਾਂ ਜਾਨਵਰ ਲੈ ਕੇ ਆਏ ਨੇ, ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ, ਤਾਂ ਜੋ ਸਾਡਾ ਘੋੜਾ ਪਰਿਵਾਰ ਹੋਰ ਵੱਡਾ ਹੋਇਆ। ਤੇ ਜੇ ਆਪਾਂ ਗੱਲ ਕਰੀਏ, ਨਵਾਂ ਕਿਸਾਨ ਭਰਾ ਜਦੋਂ ਵੀ ਜਾਨਵਰ ਲੈ ਕੇ ਆਉਂਦਾ, ਉਹ ਸੋਚਦਾ ਕਿ ਆਪਾਂ ਵਧੀਆ ਤੋਂ ਵਧੀਆ ਡਾਈਟ ਪਲਾਨ ਪਾਈਏ। ਤੇ ਆਪਾਂ ਆਪ ਫੀਡ ਤਿਆਰ ਕਰਵਾਉਂਦੇ, ਜਿੱਦਾਂ ਚਣਾ ਵਗੈਰਾ ਜਵਾ ਪਾ ਕੇ, ਜਵੀ ਪਾ ਕੇ, ਬਾਜਰਾ ਪਾ ਕੇ, ਤੇ ਕਿਤੇ ਨਾ ਕਿਤੇ ਆਪਾਂ ਕੁਆਂਟਿਟੀ ਵੱਧ ਘੱਟ ਕਰ ਦਿੰਦੇ ਹਾਂ, ਤਾਂ ਜੋ ਸਾਨੂੰ ਪੂਰਾ ਰਿਜ਼ਲਟ ਨਹੀਂ ਮਿਲ ਪਾਉਂਦਾ। ਤੇ ਪਿਛਲੇ ਸਮੇਂ ਵਿੱਚ ਆਪਾਂ ਵੀ ਫੀਡ ਆਪਣੀ ਤਿਆਰ ਕਰਾ ਕੇ ਪਾਉਂਦੇ ਰਹੇ ਹਾਂ, ਤੇ ਹੁਣ ਆਪਾਂ ਜਿਹੜਾ ਯੂਜ਼ ਕਰ ਰਹੇ ਹਾਂ ਉਹ ਦੋਰਾਹੇ ਵਾਲਿਆਂ ਦੀ ਅਸ਼ਵ ਫੀਡ ਯੂਜ਼ ਕਰਦੇ ਹਾਂ। ਆਪਾਂ ਕਿਸੇ ਵੀ ਫੀਡ ਦੀ ਜਾਂ ਕਿਸੇ ਵੀ ਸਪਲੀਮੈਂਟ ਦੀ ਪੇਡ ਪ੍ਰਮੋਸ਼ਨ ਨਹੀਂ ਕਰਦੇ, ਜੋ ਵੀ ਆਪਣਾ ਐਕਸਪੀਰੀਅੰਸ ਆ ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਬਾਕੀ ਆਪਾਂ ਆਸ ਕਰਦੇ ਹਾਂ ਕਿ ਸਾਡੀ ਵੀਡੀਓ ਵੇਖ ਕੇ ਤੁਹਾਡਾ ਟਾਈਮ ਖਰਾਬ ਨਾ ਹੋਵੇ। ਜੋ ਵੀ ਕਿਸਾਨ ਭਰਾਵਾਂ ਦੀਆਂ ਘੋੜੀਆਂ ਗੱਭਣ ਨੇ ਜਾਂ ਗੱਭਣ ਕਰਵਾਈਆਂ ਨੇ, ਜਦੋਂ ਆਪਾਂ ਆਪ ਫੀਡ ਤਿਆਰ ਕਰਵਾਉਂਦੇ ਹਾਂ, ਕਿਤੇ ਨਾ ਕਿਤੇ ਆਪਾਂ ਗਰਮ ਚੀਜ਼ਾਂ ਦੀ ਮਾਤਰਾ ਵੱਧ ਕਰ ਦਿੰਦੇ ਹਾਂ ਤੇ ਸਾਡਾ ਜਾਨਵਰ ਜਿਹੜਾ ਉਹ ਖਰਾਬ ਹੋਣ ਦੇ ਚਾਂਸਸ ਥੋੜ੍ਹੇ ਵੱਧ ਜਾਂਦੇ ਆ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਦੋਰਾਹੇ ਵਾਲਿਆਂ ਦੀ ਅਸ਼ਵ ਫੀਡ ਯੂਜ਼ ਕਰੀਏ। ਆਪਾਂ ਪਿਛਲੇ ਸਮੇਂ ਤੋਂ ਕਰ ਰਹੇ ਹਾਂ ਅਸ਼ਵ ਫੀਡ ਯੂਜ਼, ਬਹੁਤ ਵਧੀਆ ਫੀਡ ਦੇ ਰਿਜ਼ਲਟ ਨੇ। ਗੱਭਣ ਘੋੜੀਆਂ ਵਾਸਤੇ ਅਲੱਗ ਆਉਂਦੀ ਆ, ਸਟਾਲੀਅਨ ਵਾਸਤੇ ਅਲੱਗ ਆਉਂਦੀ ਆ, ਬੱਚੇ ਤਿਆਰ ਕਰਨ ਵਾਸਤੇ ਅਲੱਗ ਫੀਡ ਆਉਂਦੀ ਆ। ਜੇ ਆਪਾਂ ਗੱਲ ਕਰਦੇ ਹਾਂ ਅਸ਼ਵ ਫੀਡ ਦੀ, ਤੇ ਆਜੋ ਤੁਹਾਨੂੰ ਸਾਰਿਆਂ ਨੂੰ ਅਸ਼ਵ ਫੀਡ ਵਿਖਾਉਂਦੇ ਹਾਂ ਕੀ ਕੀ ਇਹਦੇ ਵਿੱਚ ਐਡ ਕੀਤਾ ਹੁੰਦਾ। ਤੇ ਪ੍ਰੋਪਰ ਮਾਤਰਾ ਦੇ ਵਿੱਚ ਇਹਦੇ ਵਿੱਚ ਮਿਨਰਲ ਮਿਕਸਚਰ ਹੁੰਦੇ ਨੇ, ਜੋ ਸਾਡੇ ਜਾਨਵਰ ਨੂੰ ਫਿੱਟ ਰੱਖਣ ਲਈ ਬਹੁਤ ਜ਼ਰੂਰੀ ਨੇ, ਜਿਹੜੇ ਆਪਾਂ ਆਪਣੀ ਬਣਾਈ ਹੋਈ ਫੀਡ 'ਚ ਨਹੀਂ ਪਾਉਂਦੇ, ਉਹ ਚੀਜ਼ਾਂ ਇਹਦੇ 'ਚ ਐਡ ਕੀਤੀਆਂ ਹੁੰਦੀਆਂ ਨੇ। ਤੇ ਇੱਕ ਵਾਰ ਤੁਸੀਂ ਸਾਡੇ ਕਹਿਣ ਤੇ ਅਸ਼ਵ ਫੀਡ ਯੂਜ਼ ਕਰਕੇ ਦੇਖਿਓ, ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਬੈਨੀਫਿਟ ਹੋਣਗੇ ਤੇ ਸਾਡੀ ਵੀਡੀਓ ਤੁਹਾਡੇ ਲਈ ਲਾਭਦਾਇਕ ਰਹੇਗੀ।
ਤੇ ਬਾਕੀ ਸਾਰੇ ਕਿਸਾਨ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ। ਜਦੋਂ ਆਪਾਂ ਆਪਣੀ ਫੀਡ ਤਿਆਰ ਕਰਵਾਉਂਦੇ ਸੀ, ਉਹ ਸਾਨੂੰ ਮਹਿੰਗੀ ਪੈਂਦੀ ਸੀ ਤੇ ਅਸ਼ਵ ਫੀਡ ਜਿਹੜੀ ਆ, ਉਹ ਘੱਟ ਖਾ ਕੇ ਜਾਨਵਰ ਫਿੱਟ ਫਾਟ ਰਹਿੰਦਾ, ਪੂਰੇ ਤੰਦਰੁਸਤ ਰਹਿੰਦੇ ਨੇ ਜਾਨਵਰ। ਤੇ ਫਿੱਟ ਜਾਨਵਰ ਵੇਖਣ ਨੂੰ ਸੋਹਣਾ ਲੱਗਦਾ, ਤਾਂ ਜੋ ਸਾਡਾ ਨਵਾਂ ਸੱਜਣ ਜਾਨਵਰ ਦੇਖਣ ਲਈ ਆਉਂਦਾ ਤੇ ਉਹਨਾਂ ਦੇ ਮਨ ਵਿੱਚ ਸ਼ੌਂਕ ਜਾਗ ਸਕੇ। ਜੇ ਆਪਣੇ ਜਾਨਵਰ ਹੀ ਅਗਲੇ ਬੰਨੇ ਲਿੱਸੇ ਹੋਣਗੇ ਤੇ ਵੇਖ ਕੇ ਅਗਲੇ ਦਾ ਕਿਤੇ ਨਾ ਕਿਤੇ ਸ਼ੌਂਕ ਮਾਰਿਆ ਜਾਂਦਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਜਾਨਵਰਾਂ ਨੂੰ ਫਿੱਟ ਫਾਟ ਰੱਖੋ ਤੇ ਤੁਹਾਡੇ ਸਾਰਿਆਂ ਦੇ ਜਾਨਵਰ ਹੈਲਦੀ ਹੋਣ। ਬਾਕੀ ਸੱਜਣੋ, ਹਰ ਇੱਕ ਚੀਜ਼ ਨੂੰ ਇਸਤੇਮਾਲ ਕਰਨ ਦੇ ਤਰੀਕੇ ਹੁੰਦੇ ਨੇ ਤੇ ਫੀਡ ਨੂੰ ਇਸਤੇਮਾਲ ਕਰਨ ਦਾ ਤੁਹਾਨੂੰ ਸਹੀ ਤਰੀਕਾ ਦੱਸਦੇ ਹਾਂ। ਇੱਦਾਂ ਨਾ ਹੋਵੇ ਕਿ ਤੁਸੀਂ ਫੀਡ ਲੈ ਆਵੋ ਤੇ ਇੱਕ ਟਾਈਮ ਹੀ 2-2, 3-3 ਕਿਲੋ ਫੀਡ ਜਾਨਵਰ ਨੂੰ ਦੇਈ ਜਾਓ ਤੇ ਉਹਦਾ ਵੀ ਕੋਈ ਫਾਇਦਾ ਨਹੀਂ ਹੋਏਗਾ। ਬਾਕੀ ਆਪਾਂ ਆਪਣੀ ਰੂਟੀਨ ਬਣਾਉਣੀ ਆ ਕਿ 1 ਕਿਲੋ ਦਾ ਕੋਈ ਭਾਂਡਾ ਲੈ ਲੈਣਾ ਆਪਾਂ ਮਿਣ ਕੇ, ਜਿਹੜਾ ਕੰਡੇ ਤਾਂ ਆਪਣੇ ਸਾਰੇ ਕੋਲ ਹੁੰਦਾ ਹੀ ਆ, ਕੰਡੇ ਦੇ ਨਾਲ ਮਿਣ ਕੇ ਦੇਖ ਲੈਣਾ ਵੀ ਕਿਹੜੇ ਭਾਂਡੇ 'ਚ 1 ਕਿਲੋ ਫੀਡ ਪੈ ਜਾਂਦੀ ਆ। ਕਿਲੋ ਕਿਲੋ ਨੂੰ ਡਿਵਾਈਡ ਕਰਕੇ ਆਪਾਂ 3 ਤੋਂ 4 ਕਿਲੋ ਫੀਡ ਡੇਲੀ ਦੇ ਸਕਦੇ ਹਾਂ। ਉਸੇ ਭਾਂਡੇ ਨਾਲ ਆਪਾਂ ਚਾਰ ਟਾਈਮ ਫੀਡ ਪਾ ਦਾਂਗੇ ਤੇ ਉਹਦੇ ਬੈਨੀਫਿਟ ਸਾਨੂੰ ਜ਼ਿਆਦਾ ਹੋਣਗੇ। ਤੇ ਆਪਾਂ ਜਿਹੜੇ ਆਪਣੇ ਜਾਨਵਰਾਂ ਨੂੰ ਚਾਰ ਟਾਈਮ ਫੀਡ ਪਾਉਂਦੇ ਹਾਂ, ਤੇ ਬਾਕੀ ਤੁਸੀਂ ਵੀ ਇਸੇ ਤਰੀਕੇ ਨਾਲ ਪਾਇਓ, ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਮਿਲਣਗੇ। ਬਾਕੀ ਫੀਡ ਨੂੰ ਆਪਾਂ ਪੱਠਿਆਂ ਦੇ ਉੱਤੇ ਇਸਤੇਮਾਲ ਨਹੀਂ ਕਰਨਾ, ਫੀਡ ਨੂੰ ਅਲੱਗ ਤੋਂ ਆਪਾਂ ਪਾਉਣਾ ਵਾ ਕਿਸੇ ਭਾਂਡੇ 'ਚ ਜਾਂ ਖੁਰਲੀ ਨੂੰ ਪੂਰਾ ਖਾਲੀ ਕਰਕੇ ਫੇਰ ਫੀਡ ਨੂੰ ਪਾਵਾਂਗੇ ਤੇ ਸਾਨੂੰ ਜ਼ਿਆਦਾ ਬੈਨੀਫਿਟ ਮਿਲਣਗੇ। ਬਾਕੀ ਜੋ ਵੀ ਕਿਸਾਨ ਭਰਾ ਆਪਣਾ ਜਾਨਵਰ ਸੇਲ ਕਰਨਾ ਚਾਹੁੰਦੇ ਨੇ ਜਾਂ ਕੋਈ ਖਰੀਦਣਾ ਚਾਹੁੰਦੇ ਨੇ, ਉਹ ਸਾਡੇ ਚੈਨਲ ਨਾਲ ਜੁੜੇ ਰਹੋ। ਬਾਕੀ ਜਿਨ੍ਹਾਂ ਵੀਰਾਂ ਨੇ ਵੀ ਆਪਣੀ ਘੋੜੀ ਦੀ ਜਾਂ ਬੱਚੇ ਦੀ ਐਡ ਲਵਾਉਣੀ ਹੋਵੇ, ਸਾਡੇ ਚੈਨਲ ਤੇ ਆਪਾਂ ਪੇਡ ਪ੍ਰਮੋਸ਼ਨ ਨਹੀਂ ਕਰਦੇ। ਬਾਕੀ WhatsApp number ਆਪਣਾ ਚੱਲ ਰਿਹਾ ਤੇ WhatsApp ਤੇ ਫੋਟੋਆਂ, ਵੀਡੀਓ ਵਗੈਰਾ ਬਣਾ ਕੇ ਸੈਂਡ ਕਰ ਦਿਓ, ਆਪਾਂ ਵੀਡੀਓ ਚਲਾ ਦਾਂਗੇ, ਤਾਂ ਜੋ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ, ਕਿਸੇ ਨੂੰ ਚੰਗਾ ਜਾਨਵਰ ਮਿਲ ਸਕੇ, ਕਿਸੇ ਫਰਾਡ ਨਾ ਹੋਵੇ। ਬਾਕੀ ਵੇਖ ਜਾਂਚ ਕੇ ਜਾਨਵਰ ਤੁਸੀਂ ਖਰੀਦਿਆ ਕਰੋ ਤੇ ਜਿਨ੍ਹਾਂ ਨੇ ਵੀ ਆਪਣਾ ਜਾਨਵਰ ਸੇਲ ਕਰਨਾ, ਉਹ ਵੀਡੀਓ ਵਗੈਰਾ, ਫੋਟੋ ਵਗੈਰਾ ਮੇਰੇ WhatsApp number ਤੇ ਪਾ ਦਿਓ, ਆਪਾਂ ਵੀਡੀਓ ਚਲਾ ਦਾਂਗੇ। ਤੁਹਾਡਾ ਸਾਰਿਆਂ ਦਾ ਵੀਡੀਓ ਦੇ ਲਾਸਟ ਧੰਨਵਾਦ ਕਰਦੇ ਹਾਂ ਜੀ।